ਮੇਰਾ ਨਾਂ ਜਸਬੀਰ ਸਿੰਘ ਹੈ। ਕਾਹਲੋਂ ਸਬ ਕਾਸਟ ਨਾਲ ਸੰਬੰਧਿਤ ਹਾਂ। ਪਿਛਲਾ ਪਿੰਡ ਪਾਕਿਸਤਾਨ 'ਚ ਬੁੱਢਾ ਡੱਲਾ ਸੀ। ਸੰਤਾਲੀ ਸੰਨ ਜਦੋਂ ਸਾਰੇ ਉੱਜੜ ਕੇ ਇੱਧਰ ਆਏ ਨਾ, ਫਿਰ ਇਹੀ ਸਾਰਾ ਖਾਨਦਾਨ ਆਪਣਾ ਇੱਧਰ ਆ ਗਿਆ।
ਕਿੰਨੇ ਚਿਰ ਤੋਂ ਜਿਹੜੇ ਬੂਟੇ ਲਗਾਉਂਦੇ ਕਰ ਰਹੇ ਸੇਵਾ?
ਇਹ ਜੀ ਮੈਂ ਸਮਝ ਲਓ ਕੋਈ ਸੱਤਰ ਬਹੱਤਰ ਸੰਨ ਤੋਂ ਹੀ ਸ਼ੁਰੂ ਤੋਂ ਹੀ ਸਾਰਾ ਸੀ। ਤੇ ਪਹਿਲਾਂ ਪਾਪਾ ਮੇਰਾ ਬੂਟੇ ਲਾਉਂਦਾ ਹੁੰਦਾ ਸੀ ਤੇ ਤਿਆਰ ਕਰਦਾ ਸੀ, ਤੇ ਉਹਦੇ ਨਾਲ ਇਹੀ ਪਾਣੀ ਪੂਣੀ ਨਿੱਕੇ ਹੁੰਦੇ ਪਾਉਂਦੇ ਹੁੰਦੇ ਹਾਂ। ਫਿਰ ਉਹਦੇ 'ਤੇ ਫਿਰ ਲਿਵ ਲੱਗ ਗਈ ਵੀ ਚਲੋ ਅਸੀਂ ਬੂਟੇ ਲਾਈਏ, ਨਾਲੇ ਤੇ ਇੱਕ ਥੋੜ੍ਹੀ ਆਮਦਨ ਵੀ ਹੋ ਜਾਂਦੀ, ਨਾਲੇ ਫਿਰ ਜੇ ਕਿਸੇ ਨੂੰ ਸੱਜਣ ਦੀ ਲੋੜ ਪੈਂਦੀ ਸੀ, ਮੈਂ ਫਰੀ ਬੂਟੇ ਦਿੰਦਾ ਰਿਹਾ।
ਖਾਸ ਤੌਰ ਤੇ ਕਿਹੜੇ ਬੂਟੇ ਲਗਾਉਂਦੇ ਹੋ?
ਵੇਖੋ ਜੀ, ਪਹਿਲਾਂ ਤਾਂ ਮੈਂ ਲਾਉਂਦਾ ਰਿਹਾ ਪਪਲਰ ਵਗੈਰਾ, ਸਫੇਦੇ ਵਗੈਰਾ, ਇਹੋ ਜਿਹੇ ਬੂਟੇ ਜਾਂ ਦਰੇਕਾਂ ਜਾਂ ਨਿੰਮ ਵਗੈਰਾ। ਹੁਣ ਵੇਖਿਆ ਵੀ ਲੋਕਾਂ ਦੇ ਘਰਾਂ 'ਚ ਨਾ ਬੂਟੇ ਲਾਉਣ ਨੂੰ ਥਾਂ ਕੋਈ ਨਹੀਂ, ਸਾਰੇ ਫਰਸ਼ ਪੱਕੇ ਕਰ ਦਿੱਤੇ ਨੇ। ਹੁਣ ਮੈਂ ਬੂਟੇ ਜ਼ਿਆਦਾ ਗਮਲਿਆਂ ਵਾਲੇ ਤਿਆਰ ਕਰਨਾ, ਜਿਵੇਂ ਸਟੀਵੀਆ, ਅਸ਼ਵਗੰਧਾ, ਲੈਮਨ ਗਰਾਸ, ਪੱਥਰ ਚੱਟ, ਹਾਂਜੀ, ਅਤੇ ਆਪਣਾ ਕੜ੍ਹੀ ਪੱਤਾ ਵਗੈਰਾ, ਹਾਂਜੀ, ਇਹੋ ਜਿਹੇ ਹੁਣ ਮੈਂ ਬੂਟੇ ਤਿਆਰ ਕਰਨਾ। ਅਤੇ ਵਿੱਚ ਵਿੱਚ ਹੁਣ ਜਿਵੇਂ ਆ ਜਾਣਾ ਟਾਈਮ ਗੁਲਦੋਦੀ ਦਾ, ਹਾਂਜੀ, ਉਹ ਫਿਰ ਮੈਂ ਗੁਲਦੋਦੀ ਤਿਆਰ ਕਰਕੇ ਉਹ ਲੋਕਾਂ ਨੂੰ ਦੇਣੀ, ਉਹ ਮੈਂ ਮੁੱਲ ਵੇਚਣਾ, ਕਿਉਂ ਉਹ ਸ਼ੌਕੀਨ ਬੰਦੇ ਹੁੰਦੇ ਆ ਜਿਹੜੇ, ਉਹ ਹੀ ਲੈਂਦੇ ਨੇ। ਡੈਲੀਆ ਸ਼ੌਕੀਨ ਬੰਦੇ ਲੈਂਦੇ ਨੇ, ਜਾਂ ਉਹ ਮੈਂ ਤਿਆਰ ਕਰਕੇ ਲੋਕਾਂ ਨੂੰ ਦੇ ਦੇਣਾ ਅਤੇ ਦੇਣਾ ਆਮ ਨਰਸਰੀਆਂ ਨਾਲੋਂ ਅੱਧੇ ਰੇਟ 'ਤੇ ਆ।
ਇਹਦਾ ਕੀ ਫਾਇਦਾ ਕੀ ਬੂਟਿਆਂ ਦਾ?
ਬੂਟੇ ਵੇਖੋ ਜੀ, ਆਕਸੀਜਨ ਦਿੰਦੇ ਨੇ।
ਸਟੀਵੀਆ ਦੀ ਗੱਲ ਕੀਤੀ ਜਾਵੇ ਹੋਰ ਰਤਨਜੋਤ ਦੀ।
ਸਟੀਵੀਆ ਜਿਹੜਾ ਨਾ ਜੀ, ਇਹ ਤੇ ਜਿਹੜਾ ਸ਼ੁਰੂ ਤੋਂ ਬੱਚਾ ਖਾਣ ਲੱਗ ਪਏ ਪੱਤੇ ਇਹਦੇ, ਉਹਨੂੰ ਜ਼ਿੰਦਗੀ 'ਚ ਕੋਈ ਨੁਕਸ ਨਹੀਂ ਪੈਂਦਾ। ਨਹੀਂ ਤੇ ਇਹਦੀ ਸਰਚ ਮਾਰ ਕੇ ਫੁੱਲ ਹਿਸਟਰੀ ਆਫ ਸਟੀਵੀਆ ਕੱਢ ਲਓ। ਅਸ਼ਵਗੰਧਾ ਆ, ਇਹਦੇ ਬਹੁਤ ਜ਼ਿਆਦਾ ਫਾਇਦੇ ਨੇ। ਜੇ ਇਹਦੇ ਬਾਰੇ ਪੂਰਾ ਪੜ੍ਹਨਾ, ਨਰੋਈ ਸਿਹਤ ਆ ਪਿੰਗਲਵਾੜੇ ਤੋਂ ਨਿਕਲਦੀ, ਉਹਦੇ ਇੱਕ ਸੌ ਇਕਵੰਜਾ ਸਫ਼ੇ 'ਤੇ ਅਸ਼ਵਗੰਧਾ ਦੀ ਪੂਰੀ ਹਿਸਟਰੀ ਲਿਖੀ ਹੈ, ਜਿਹਦੇ 'ਚ ਬਲੱਡ ਪ੍ਰੈਸ਼ਰ ਠੀਕ ਕਰਦਾ, ਦਿਮਾਗ ਵਧਾਉਂਦਾ, ਹਰ ਤਰ੍ਹਾਂ ਦੀ ਕਮਜ਼ੋਰੀ ਦੂਰ ਕਰਦਾ ਆ, ਟੀ ਬੀ ਦੇ ਗੰਢਾਂ ਖਤਮ ਕਰਦਾ ਆ, ਹਾਂਜੀ, ਫੋੜੇ ਫਿੰਸੀਆਂ ਨਹੀਂ ਹੁੰਦੇ, ਯਾਦ ਸ਼ਕਤੀ ਇਹਦੇ ਨਾਲ ਵੱਧਦੀ ਏ। ਇਹਦੇ ਪੱਤੇ ਹੀ ਖਾਣੇ ਹੁੰਦੇ ਆ, ਨਹੀਂ ਤੇ ਇਹਦਾ ਕਾੜਾ ਕਰਕੇ ਉਹ ਬੋਤਲਾਂ 'ਚ ਪਾ ਕੇ ਉਹ ਪੀਓ, ਇਹਦਾ ਬਹੁਤ ਹੀ ਜ਼ਿਆਦਾ ਫਾਇਦਾ ਆ। ਖੂਨਦਾਨ ਜੀ ਵੇਖੋ, ਮੈਂ ਇਕਹੱਤਰ ਸੰਨ ਤੋਂ ਲੱਗਾ ਅਤੇ ਵੀਹ ਸੌ ਚੌਦਾਂ ਸੰਨ 'ਚ ਮੈਨੂੰ ਸਿਵਲ ਹਸਪਤਾਲਾਂ ਵਾਲਿਆਂ ਲਿਖ ਕੇ ਦਿੱਤਾ ਵੀ ਇੱਕ ਸੌ ਛਿਹੱਤਰ ਵਾਰ, ਕਿਉਂਕਿ ਉਹ ਪੁਰਾਣੇ ਜਿਹੜੇ ਡਾਕਟਰ ਹੁੰਦੇ ਨੇ ਖੂਨਦਾਨ ਲੈਂਦੇ ਬਲੱਡ ਬੈਂਕ ਵਾਲੇ, ਉਹ ਫਿਰ ਦੱਸ ਦਿੰਦੇ ਨੇ ਆਉਣ ਵਾਲੇ ਨੂੰ ਵੀ ਇਹ ਸਾਡੇ ਕੋਲ ਇੰਨੇ ਚਿਰ ਦਾ ਖੂਨਦਾਨ ਕਰਦਾ ਆ, ਹਾਂਜੀ। ਅਤੇ ਉਹ ਆਂਦੇ ਵੀ ਹੁਣ ਅਸੀਂ ਖੂਨਦਾਨ ਨਹੀਂ ਤੁਹਾਡਾ ਲੈਣਾ। ਮੈਂ ਫਿਰ ਵੀ ਖੂਨਦਾਨ ਕਰੀ ਜਾਂਦਾ, ਹਾਂਜੀ, ਸਾਲ ਦੇ ਵਿੱਚ ਚਾਰ ਚਾਰ ਪੰਜ ਪੰਜ ਵਾਰੀ, ਜਿਹਦਾ ਕਿ ਅੰਕੜਾ ਮੇਰਾ ਦੋ ਸੌ ਤੋਂ ਪਾਰ ਕਰ ਗਿਆ। ਹੁਣ ਮੈਨੂੰ ਦੋ ਕੁ ਸਾਲ ਹੋ ਗਏ ਆ, ਹੁਣ ਨਹੀਂ ਮੈਂ ਖੂਨਦਾਨ ਲੈਂ ਕਰਦਾ, ਕਿਉਂ ਅਗਲੇ ਲੈਂਦੇ ਹੀ ਹੈ ਨਹੀਂ। ਅਗਲੇ ਜੋ ਪੁੱਛੇ ਫਿਰ ਝੂਠ ਨਹੀਂ ਬਹੁਤਾ ਬੋਲਿਆ ਜਾਂਦਾ। ਹੁਣ ਜਿੰਨਾ ਚਿਰ ਮੇਰੀ ਇਕਹੱਤਰ ਸਾਲ ਉਮਰ ਸੀ ਨਾ ਜੀ, ਮੈਂ ਖੂਨਦਾਨ ਕਰਦਾ ਰਿਹਾ। ਮੈਂ ਨਹੀਂ ਕਦੀ ਮੈਂ ਝੱਕਿਆ, ਜਿੱਥੇ ਵੀ ਹੋਣਾ ਖੂਨਦਾਨ ਮੈਂ ਭੱਜ ਕੇ ਜਾਣਾ ਹੁੰਦਾ ਹਾਂ।
ਜਿਸ ਤਰ੍ਹਾਂ ਕਹਿੰਦੇ ਵੀ ਮਹੀਨੇ 'ਚ ਇੱਕ ਵਾਰ ਜਾਂ ਦੋ ਵਾਰੀ ਕਰਨਾ ਚਾਹੀਦਾ, ਤੁਸੀਂ ਮਹੀਨੇ 'ਚ ਕਿੰਨੇ ਵਾਰੀ ਕਰਦੇ ਰਹੇ ਹੋ?
ਵੇਖੋ ਜੀ, ਅਸਲ ਵਿੱਚ ਖੂਨਦਾਨ ਜਿਹੜਾ ਨਾ ਜੀ, ਜੋ ਸਰ ਆਪਣਾ ਕਾਨੂੰਨੀ ਤੌਰ 'ਤੇ ਸਾਲ 'ਚ ਆਦਮੀ ਨੂੰ ਚਾਰ ਵਾਰੀ ਕਰਨਾ ਚਾਹੀਦਾ ਅਤੇ ਔਰਤਾਂ ਨੂੰ ਤਿੰਨ ਵਾਰੀ। ਪਰ ਮੈਂ ਇਹੋ ਜਿਹੇ ਕਾਨੂੰਨ ਕਨਾਨ ਨਹੀਂ ਮੰਨੇ ਅਤੇ ਮੈਂ ਜਦੋਂ ਵੀ ਮੇਰਾ ਜੀਅ ਕਰਨਾ ਨਾ, ਜਾਂ ਕਿਤੇ ਵੀ ਖੂਨਦਾਨ ਕੈਂਪ ਲੱਗਾ, ਮੈਂ ਉੱਥੇ, ਕਿਉਂਕਿ ਅਖਬਾਰਾਂ 'ਚ ਆਉਂਦਾ ਹੀ ਰਹਿੰਦਾ, ਮੈਂ ਉੱਥੇ ਜਾ ਕੇ ਖੂਨਦਾਨ ਕਰਦਾ ਰਿਹਾ।
ਮਹੀਨੇ 'ਚ ਕਿੰਨੀ ਵਾਰੀ ਕਰ ਚੁੱਕੇ ਹੁਣ ਤੱਕ?
ਮਹੀਨੇ 'ਚ ਵੱਧ ਤੋਂ ਵੱਧ ਵੇਖੋ ਜੀ, ਮੈਂ ਮਹੀਨੇ 'ਚ ਤਾਂ ਨਹੀਂ, ਸਾਲ 'ਚ ਚਾਰ ਪੰਜ ਵਾਰੀ, ਮਹੀਨੇ 'ਚ ਤਾਂ ਕਈ ਵਾਰੀ ਵੈਸੇ ਦੋ ਦੋ ਵਾਰੀ ਮੈਂ ਕੀਤਾ। ਪਰ ਜਿਹੜਾ ਨਾ ਅਸਲ ਵਿੱਚ ਮਹੀਨੇ ਦੇ ਵਿੱਚ, ਸਾਲ 'ਚ ਨਾ ਚਾਰ ਪੰਜ ਵਾਰੀ ਵੈਸੇ ਕਰਨਾ ਚਾਹੀਦਾ ਬੰਦੇ ਨੂੰ, ਥੋੜ੍ਹੀ ਕਮਜ਼ੋਰੀ ਆ ਜਾਂਦੀ ਹੈ, ਇਹੋ ਜਿਹੀ ਨਹੀਂ ਗੱਲ ਕੋਈ।
ਲੋਕੀ ਅ, ਨੌਜਵਾਨ ਜਿਹੜੇ ਉਹ ਅੱਜ ਦੇ ਡਰਦੇ ਆ ਖੂਨਦਾਨ ਕਰਨ ਤੋਂ ਤੋਂ।
ਵੇਖੋ ਜੀ, ਮੈਂ ਇੱਕ ਚੀਜ਼ ਤੁਹਾਨੂੰ ਦੱਸਾਂ, ਜਿਹੜਾ ਤੇ ਮੈਂ ਜਿਹੜਾ ਖੂਨਦਾਨ ਦੇ ਨਹੀਂ, ਕੋਈ ਵੀ ਜਿਹੜਾ ਦਾਨ ਕਰਦਾ ਉਹ ਤਾਂ ਆਪਣਾ ਚੰਗਾ ਕੰਮ ਕਰ ਰਿਹਾ, ਅਤੇ ਜਿਹਨੇ ਨਹੀਂ ਨਾ ਦਾਨ ਦੂਨ ਕਰਨਾ ਉਹਦਾ ਕੰਮ ਕੀ ਹੈ? ਕ੍ਰਿਟੀਸਾਈਜ਼ ਕਰਨਾ। ਹਾਂਜੀ, ਅਤੇ ਜੇ ਕਈਆਂ ਨੂੰ ਕਹੀਏ ਨਾ ਯਾਰ ਆਹ ਖੂਨਦਾਨ, ਹੂੰ ਉਹ ਮੇਰੇ ਤਾਂ ਆਪ ਮਾਸਾ ਵੀ ਹੈ ਨਹੀਂ, ਬੰਦਾ ਪੁੱਛੇ ਖੂਨ ਤੋਂ ਬਿਨਾਂ ਕੋਈ ਕਹੀ, ਜਿਹਨੂੰ ਕਹੋ ਨਾ ਖੂਨਦਾਨ ਕਰ, ਉਹਦਾ ਇਹੋ ਜਵਾਬ ਹੁੰਦਾ, ਯਾਰ ਮੇਰੇ 'ਚ ਤਾਂ ਆਪ ਨਹੀਂ ਖੂਨ, ਮੈਂ ਕਿੱਥੋਂ ਦਾਨ ਕਰਨਾ।
ਕੀ ਅਪੀਲ ਕਰਨਾ ਚਾਹੋਗੇ ਨੌਜਵਾਨੀ ਨੂੰ?
ਨੌਜਵਾਨ ਨੂੰ ਆਖਾਂ ਵੀ ਜੇ ਤੰਦਰੁਸਤ ਰਹਿਣਾ ਜੇ ਜ਼ਿੰਦਗੀ 'ਚ, ਵੱਧ ਤੋਂ ਵੱਧ ਖੂਨਦਾਨ ਕਰੋ। ਕਿਉਂ? ਖੂਨਦਾਨ ਕਰਨ ਨਾਲ ਖੂਨ ਪਤਲਾ ਹੋ ਜਾਂਦਾ ਅਤੇ ਬੰਦਾ ਦਿਲ ਦੇ ਰੋਗਾਂ ਤੋਂ ਹੰਡਰਡ ਪਰਸੈਂਟ ਹੀ ਠੀਕ ਹੋ ਜਾਂਦਾ।
ਬਾਬੂ ਜੀ,
ਉਦੋਂ ਮੇਰੀ ਇੱਕੀ ਸਾਲ ਉਮਰ ਸੀ, ਇਕਹੱਤਰ ਸਾਲ 'ਚ ਜੋ ਲੜਾਈ ਲੱਗੀ ਏ ਪਾਕਿਸਤਾਨ ਨਾਲ, ਉਦੋਂ ਮੈਂ ਖੂਨਦਾਨ ਕੀਤਾ ਸੀ ਪਹਿਲੀ ਵਾਰੀ। ਅਤੇ ਮੇਰੇ ਪ੍ਰਿੰਸੀਪਲ ਸੀਗੇ ਰਣਜੀਤ ਸਿੰਘ ਓਬਰਾਏ, ਹੋਰ ਪ੍ਰੋਫੈਸਰਾਂ ਨੂੰ ਜਦੋਂ ਮੈਂ ਦੱਸਿਆ ਵੀ ਮੈਂ ਖੂਨਦਾਨ ਕੀਤਾ ਆ, ਉਦੋਂ ਕੋਈ ਸਰਟੀਫਿਕੇਟ ਨਹੀਂ ਸੀ ਦਿੰਦੇ, ਇੱਕ ਸਲਿੱਪ ਦੇ ਦਿੰਦੇ ਸੀ ਅਤੇ ਉਹ ਵੀ ਮੈਂ ਕਰਦਾ ਹੁਣ, ਮੈਂ ਕਿਹਾ ਇਹਦਾ ਮੈਂ ਅਚਾਰ ਪਾਉਣਾ ਆ। ਹਾਂਜੀ, ਅਤੇ ਜੇ ਕਿਸੇ ਨੇ ਕਹਿਣਾ ਵੀ ਖੂਨਦਾਨ ਕੀਤਾ, ਮੈਨੂੰ ਬਾਂਹ ਵਿਖਾ ਦਿੰਦਾ, ਆਹ ਵੇਖ ਲਾ ਟੀਕਾ ਲੱਗਾ ਈ ਉਹ।
ਬਾਬੂ ਜੀ, ਕੀਤਾ ਕਿਉਂ ਹੈ? ਕੀ ਸੀ ਮਨ 'ਚ ਕੀ ਆਇਆ ਸੀਗਾ? ਕਿਉਂਕਿ ਉਦੋਂ ਤਾਂ ਕੋਈ ਕੋਈ ਖੂਨਦਾਨ ਕਰਦਾ ਰਿਹਾ।
ਮਨ 'ਚ ਇਹ ਸੀ ਭਈ ਭਈ ਜਿਹੜਾ ਖੂਨਦਾਨ ਹੈ ਨਾ ਜੀ, ਜੇ ਇੱਕ ਬੰਦੇ ਦੀ ਜਾਨ ਬਚ ਜਾਂਦੀ ਹੈ, ਜਾਨ ਇੱਕ ਬੰਦੇ ਦੀ ਬਚਦੀ ਹੈ, ਅਤੇ ਜੇ ਅਸਲ ਮਾਇਨੇ 'ਚ ਇੱਕ ਜਿਹੜਾ ਯੂਨਿਟ ਹੈ ਨਾ, ਚਾਰ ਬੰਦਿਆਂ ਦੀ ਜਾਨ ਬਚਾਉਂਦਾ। ਚਾਰ ਬੰਦਿਆਂ ਦੇ ਕਿੰਨੇ ਰਿਸ਼ਤੇਦਾਰ ਨੇ, ਕਿੰਨੇ ਸੱਜਣ ਬੇਲੀ ਨੇ, ਕਿੰਨਿਆਂ ਦੇ ਚਿਹਰੇ ਉੱਤੇ ਖੁਸ਼ੀ ਆਉਂਦੀ ਹੈ। ਹਾਂਜੀ, ਇਸ ਕਰਕੇ ਨਾ ਮੈਂ ਖੂਨਦਾਨ ਕਰਨਾ ਅਤੇ ਮੈਂ ਆਨਾ ਵੀ ਜੇ ਤੇ ਕੋਈ ਕਾਨੂੰਨ ਨਾ ਨਾ ਹੋਏ ਤੇ ਮੈਂ ਹਾਲੇ ਵੀ ਦੇਈ ਜਾਵਾਂ ਖੂਨਦਾਨ। ਆਸ ਮੇਰੇ ਮਨ ਦੀ ਤੇ ਰੀਝ ਤੇ ਇਹ ਸੀ ਵੀ ਉੱਧਰੋਂ ਮੇਰੀ ਜਾਨ ਨਿਕਲੇ, ਉੱਧਰੋਂ ਮੇਰੀ ਖੂਨਦਾਨ ਦੀ ਸੂਈ ਲੱਗੀ ਹੋਵੇ, ਖੂਨਦਾਨ ਕਰਦਿਆਂ ਦੀ ਜਾਨ ਨਿਕਲੇ। ਪਰ ਨਹੀਂ ਸਰਕਾਰਾਂ ਮੰਨਦੀਆਂ ਹਸਪਤਾਲ ਵਾਲੇ।